ਆਹੋ ਸਿਰ ਸਾਹ ਦਾ ਸਾਹੋ ਜਿਸ ਪਾਸ ਬੈਠਿਆ ਸੋਹੀ ਹੈ ਸਦਾ ਦਾ ਵੈਸਾ ਆਹੋ ਸਤਨਾਮ ਇਹੇ ਹੋਰ ਉਹ ਸਾਹ ਜੀ ਤਨਾਸਨੀ ਨਲਾ ਪੰਜਵਾ ਦਿਲਾ ਦਰਤ ਨਿਵਾਰਾ ਕਾਪੁਰ ਰਾਖੈ ਜਨ ਕੀ ਆਪ ਪਰ ਆਪੋ ਦੇਨ ਬਦ ਨਿਵਾਰਾ ਕੋਰ ਰਾਖੇ ਜਨ ਕੀ ਸੰਜਮ ਕੇਸ਼ਾ ਸੂਜੈ ਇਹ ਜਤਰਾ ਪਾਠ 판 ਕਰਾ ਰਹਾ ਆਦ ਅੰਤ ਦਇਆਨ ਪੂਰਨ へस ਵੇਦ ਸਿਮਰਤ ਕਹ ਸੋਸਤ ਭਲਤ ਕਰਹਿ ਦੀਚਾਰ ਮੁਕਤ ਹੋਇਐ ਸਾਧ ਸੰਗਤ ਬਿਨਸ ਜਾਏ ਅੰਧਾ